ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਤੇਈ ਅਤੇ ਚੌਵੀ ਸਤੰਬਰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਕਿਉਂਕਿ ਪੰਜਾਬ ਦੇ ਉੱਪਰ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਹਾਲਾਤ ਕਿਸੇ ਤਰੀਕੇ ਦੇ ਵੀ ਖਰਾਬ ਦਿਖਾਈ ਨਹੀਂ ਦੇ ਰਹੇ, ਕਿਉਂਕਿ ਲਗਾਤਾਰ ਪੱਛਮੀ ਹਵਾ ਪੰਜਾਬ ਦੇ ਉੱਪਰੋਂ ਵਗ ਰਹੀ ਹੈ। ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਪੱਛਮੀ ਹਵਾ ਜਦੋਂ ਵੀ ਪੰਜਾਬ ਦੇ ਉੱਪਰੋਂ ਚੱਲਦੀ ਹੈ, ਮੌਸਮ ਸਾਫ਼ ਹੋ ਜਾਂਦਾ ਹੈ, ਥੋੜ੍ਹੀ ਜਿਹੀ ਹਵਾ ਦੇ ਵਿੱਚ ਠੰਡ ਆ ਜਾਂਦੀ ਹੈ ਅਤੇ ਜਿਸ ਦੇ ਕਾਰਨ ਸਵੇਰੇ ਸ਼ਾਮ ਥੋੜ੍ਹੀ ਜਿਹੀ ਠੰਡ ਹੋ ਰਹੀ ਹੈ, ਪਰ ਰਾਤ ਅਤੇ ਦਿਨ ਦੇ ਵਿੱਚ ਮੌਸਮ ਗਰਮ ਹੀ ਦੇਖਣ ਨੂੰ ਮਿਲ ਰਿਹਾ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਏਰੀਆ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਹੁਣ ਅਗਰ ਗੱਲ ਕੀਤੀ ਜਾਵੇ ਤਾਂ ਦੇਖ ਸਕਦੇ ਹੋ ਕਿ ਜਿਹੜਾ ਚੱਕਰਵਾਤੀ ਮਾਹੌਲ ਹੈ ਉਹ ਪੰਜਾਬ ਤੋਂ ਕਾਫੀ ਦੂਰ ਹੈ। ਫਿਲਹਾਲ ਉਹ ਥੋੜ੍ਹਾ ਜਿਹਾ ਅੱਗੇ ਵਧਣਾ ਸ਼ੁਰੂ ਸ਼ੁਰੂ ਹੋਇਆ ਜੀ, ਬੰਗਾਲ ਦੀ ਖਾੜੀ ਤੋਂ ਨੇੜੇ ਤੇੜੇ। ਅਗਰ ਗੱਲ ਕਰੀਏ ਛੱਤੀਸਗੜ੍ਹ, ਝਾਰਖੰਡ, ਬਿਹਾਰ ਦੇ ਨੇੜੇ ਤੇੜੇ ਇਹਦਾ ਫਿਲਹਾਲ ਅਸਰ ਦੇਖਣ ਨੂੰ ਮਿਲ ਰਿਹਾ। ਮੱਧ ਪ੍ਰਦੇਸ਼, ਯੂਪੀ ਦੇ ਵਿੱਚ ਇਹ ਅਗਲੇ ਦੋ ਤਿੰਨ ਦਿਨ ਤੱਕ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ ਅਤੇ ਪੰਜਾਬ ਦੇ ਵਿੱਚ ਇਸ ਦਾ ਅਸਰ ਉਨੱਤੀ ਤਰੀਕ ਤੋਂ ਬਾਅਦ ਅਤੇ ਅਕਤੂਬਰ ਦੇ ਪਹਿਲੇ ਦਿਨਾਂ ਵਿੱਚ ਦੇਖਣ ਨੂੰ ਮਿਲ ਸਕਦਾ ਹੈ, ਜਿਸ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਆਖਰੀ ਦਿਨ ਜਿਹੜੇ ਸਤੰਬਰ ਦੇ ਦੋ ਤਿੰਨ ਨੇ, ਉਨੱਤੀ, ਤੀਹ ਜਾਂ ਇੱਕ, ਦੋ, ਤਿੰਨ, ਚਾਰ ਅਕਤੂਬਰ, ਇਹਦੇ ਵਿੱਚ ਥੋੜ੍ਹਾ ਬਹੁਤਾ ਪੰਜਾਬ ਦੇ ਵਿੱਚ ਮਾਹੌਲ ਬਦਲ ਸਕਦਾ ਹੈ, ਥੋੜ੍ਹਾ ਬਹੁਤਾ ਮੀਂਹ ਵੀ ਹੋ ਸਕਦਾ ਹੈ, ਬੱਦਲਵਾਈ ਵੀ ਛਾ ਸਕਦੀ ਹੈ, ਪਰ ਉਹਦੇ ਬਾਰੇ ਫਿਲਹਾਲ ਕੋਈ ਵੱਡਾ ਖੁਲਾਸਾ ਨਹੀਂ ਹੈ। ਇਹਦੇ ਬਾਰੇ ਪ੍ਰੋਪਰ ਜਾਣਕਾਰੀ ਅਸੀਂ ਸਤਾਈ ਜਾਂ ਅਠਾਈ ਤਰੀਕ ਨੂੰ ਤੁਹਾਨੂੰ ਸਾਂਝੀ ਕਰਾਂਗੇ। ਫਿਲਹਾਲ ਅਗਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੱਡੀ ਹਲਚਲ ਨਹੀਂ ਹੈ, ਨਾ ਹੀ ਕੋਈ ਹਿਮਾਚਲ ਵਿੱਚ ਹਲਚਲ ਹੈ। ਦੇਖ ਸਕਦੇ ਹੋ ਕਿ ਹਿਮਾਚਲ ਦਾ ਮੌਸਮ ਵੀ ਠੀਕ ਹੈ, ਪੰਜਾਬ ਦਾ ਮੌਸਮ ਵੀ ਠੀਕ ਹੈ, ਹਰਿਆਣਾ, ਰਾਜਸਥਾਨ, ਯੂਪੀ ਲਗਾਤਾਰ ਮੌਸਮ ਠੀਕ ਹੀ ਬਣੇ ਰਹੇ ਨੇ। ਥੋੜ੍ਹੀ ਜਿਹੀ ਕੱਲ੍ਹ ਨੂੰ ਅਗਰ ਗੱਲ ਕੀਤੀ ਜਾਵੇ, ਚੌਵੀ ਸਤੰਬਰ ਨੂੰ ਪੂਰਬੀ ਹਵਾ ਦੀ ਵਾਪਸੀ ਹੋ ਸਕਦੀ ਹੈ, ਜਿਹਦੇ ਵਿੱਚ ਪੂਰਬ ਦੀ ਹਵਾ ਚੱਲਣ ਕਰਕੇ ਥੋੜ੍ਹਾ ਜਿਹਾ ਮਾਹੌਲ ਗਰਮ ਹੋ ਸਕਦਾ ਪੰਜਾਬ ਦਾ, ਹੁੰਮਸ ਵੱਧ ਸਕਦੀ ਹੈ, ਪਰ ਨੋਰਮਲ ਪੱਛਮੀ ਹਵਾ ਚੱਲਣ ਦੇ ਕਾਰਨ ਪੱਚੀ ਛੱਬੀ ਤਰੀਕ ਤੱਕ ਇਸੇ ਤਰੀਕੇ ਦਾ ਮਾਹੌਲ ਬਣਿਆ ਰਹੇਗਾ। ਪੱਚੀ, ਛੱਬੀ, ਸਤਾਈ ਤਰੀਕ ਤੱਕ ਪੱਛਮੀ ਹਵਾ ਪੰਜਾਬ ਦੇ ਉੱਪਰ ਲਗਾਤਾਰ ਬਰਕਰਾਰ ਰਹਿਣ ਦੀ ਉਮੀਦ ਬਣੀ ਹੋਈ ਸਾਨੂੰ ਦਿਖਾਈ ਦੇ ਰਹੀ ਹੈ। ਬਾਕੀ ਤੁਹਾਡੇ ਇਲਾਕੇ 'ਚ ਕੀ ਹਾਲਾਤ ਨੇ ਕਮੈਂਟ ਕਰਕੇ ਦੱਸ ਸਕਦੇ ਹੋ। ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਸਾਡੇ ਪੇਜ ਨੂੰ ਫੋਲੋ ਕਰੋ, YouTube ਦੇ ਉੱਪਰ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ, ਬਣੇ ਰਹੋ ਵੈਦਰ Updates Today ਦੇ ਨਾਲ। ਮਿਲਦੇ ਅਗਲੀ ਜਾਣਕਾਰੀ ਲੈ ਕੇ ਦੁਪਹਿਰ ਅਤੇ ਸ਼ਾਮ ਦੇ ਸਮੇਂ ਜਲਦ। ਧੰਨਵਾਦ ਜੀ।